ਮੇਰਾ ਨਾਂ ਸਤਪਾਲ, ਸਨ ਆਫ ਸ੍ਰੀ ਸੱਜੂ ਰਾਮ, ਪਿੰਡ ਅੰਦੋਈ, ਥਾਣਾ ਨੰਗਲ ਭੂਰ, ਜ਼ਿਲ੍ਹਾ ਪਠਾਨਕੋਟ ਦਾ ਰਹਿਣ ਵਾਲਾ। ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ। ਦਿਨਾਂਕ 17/2/2025 ਨੂੰ ਅਸੀਂ ਸਾਡੇ ਪਿੰਡ ਤੋਂ ਸਾਂਸੀ ਦੇ ਮੁਹੱਲੇ ਤੱਕ ਇੱਕ 22 ਫੁੱਟ ਸੜਕ ਜਾਂਦੀ ਹੈ, ਉਹਦਾ ਅਸੀਂ ਨਿਰੀਖਣ ਕਰ ਰਹੇ ਸੀ। ਮੇਰੇ ਨਾਲ ਸਾਗਰ ਸਿੰਘ ਸਨ ਆਫ ਥੁੜੂ ਰਾਮ ਅਤੇ ਵਿਨੋਦ ਸਿੰਘ ਸਨ ਆਫ ਅਸਰ ਸਿੰਘ ਮੌਜੂਦ ਸਨ। ਜਿੱਦਾਂ ਹੀ ਸੜਕ ਦਾ ਨਿਰੀਖਣ ਕਰਦੇ ਆਪਣੇ ਪਿੰਡ ਦੇ ਮੁਹੱਲੇ ਸਾਂਸੀਆਂ ਤੱਕ ਪਹੁੰਚੇ, ਉੱਥੇ ਮੇਰੀ ਸਕੂਟੀ ਖੜੀ ਦੇਖ ਕੇ ਨਾਲ ਲੱਗੀ ਕ੍ਰੈਸ਼ਰ ਤੇ ਰਜੇਸ਼ ਕੁਮਾਰ ਪੁੱਤਰ ਰਾਮ ਕਿਸ਼ਨ ਆਪਣੇ ਚਾਰ ਪੰਜ ਸਾਥੀਆਂ ਨਾਲ ਥਾਰ ਗੱਡੀ ਤੇ ਇੱਕ ਕਾਰ ਹੋਰ ਸੀ, ਉਹਦੇ ਵਿੱਚੋਂ ਬੜੀ ਤੇਜ਼ੀ ਨਾਲ ਸਾਡੇ ਵੱਲ ਆਏ ਨੇ। ਸਾਡੇ ਸਾਹਮਣੇ ਗੱਡੀਆਂ ਖੜੀਆਂ ਕਰਕੇ ਤੇ ਇਹ ਬਾਹਰ ਨਿਕਲੇ ਨੇ। ਰਜੇਸ਼ ਦੇ ਹੱਥ ਵਿੱਚ ਰਿਵਾਲਵਰ ਸੀ। ਉਹਨ ਸਾਡੇ ਵੱਲ ਰਿਵਾਲਵਰ ਤਾਣ ਕੇ ਤੇ ਜਿਹੜੇ ਚਾਰ ਪੰਜ ਬੰਦੇ ਉਹਨਾਂ ਨੂੰ ਕਿਹਾ, "ਫੜ ਲਓ, ਅੱਜ ਇਹਨਾਂ ਨੂੰ ਛੱਡਣਾ ਨਹੀਂ ਆ, ਅੱਜ ਇਹਨਾਂ ਨੂੰ ਜਾਨੋਂ ਮਾਰ ਦੇਣਾ।" ਅਸੀਂ ਰਿਵਾਲਵਰ ਦੇਖ ਕੇ ਦੌੜ ਕੇ ਨਾਲ ਸਾਂਸੀ ਦੇ ਘਰ ਅੰਦਰ ਵੜ ਕੇ ਕੁੰਡੀਆਂ ਬੰਦ ਕਰਕੇ ਸਹਿਮੇ ਰਹੇ। ਤਕਰੀਬਨ ਅੱਧਾ ਪੌਣਾ ਘੰਟਾ ਬਾਹਰ ਗਾਲਾਂ ਕੱਢਦੇ ਰਹੇ ਨੇ ਔਰ ਮੇਰੀ ਸਕੂਟੀ ਨੂੰ ਤੋੜਦੇ ਰਹੇ ਨੇ। ਔਰ ਉਹਦੇ ਬਾਅਦ ਦੇ ਵਿੱਚ ਅਸੀਂ ਜਿਸਲੇ ਸਕੂਟੀ ਤੋੜਤੀ ਹੈ ਨਾ, ਤੇ ਫਿਰ ਉਹਨਾਂ ਦੀ ਜਨਾਨੀ ਕਹਿੰਦੀ ਵੀ ਉਹ ਬੰਦੇ ਚਲੇ ਗਏ ਨੇ, ਤੁਸੀਂ ਬਾਹਰ ਆ ਜਾਓ। ਅਸੀਂ ਟੁੱਟੀ ਸਕੂਟਰੀ ਲੈ ਕੇ ਤੇ ਮੈਂ ਤੇ ਸਾਗਰ ਸਿੰਘ ਤੇ ਵਿਨੋਦ ਸਿੰਘ ਅਸੀਂ ਵਾਪਸ ਘਰ ਨੂੰ ਆ ਗਏ। ਇਸ ਝਗੜੇ ਦੀ ਅਸਲੀ ਵਜ੍ਹਾ ਜਿਹੜੀ, ਉਹ ਅਸਲੀ ਵਜ੍ਹਾ ਇਹ ਹੈ ਵੀ ਇਹ ਸਰਕਾਰੀ ਜ਼ਮੀਨ ਰਾਮ ਕਿਸ਼ਨ ਔਰ ਗ੍ਰਾਮ ਪੰਚਾਇਤ ਅੰਦੋਈ ਦਾ ਕੇਸ ਲੱਗਿਆ ਹੋਇਆ, ਜਿਹੜਾ ਹਾਈ ਕੋਰਟ ਨੇ ਸਟੇਟਸ ਕੋ ਲਾਇਆ ਹੋਇਆ। ਮਾਨਯੋਗ ਹਾਈ ਕੋਰਟ ਦੇ ਸਟੇਟਸ ਕੋ ਲੱਗਣ ਦੇ ਬਾਵਜੂਦ ਇਹ ਸਰਕਾਰੀ ਪਥਰੀਲੀ 200 ਕਿੱਲਾ ਜ਼ਮੀਨ ਦੇ ਵਿੱਚ ਇਹ ਲੋਕੀ ਕ੍ਰੈਸ਼ਰ ਲਗਾ ਕੇ ਤੇ ਲਗਾਤਾਰ ਮਾਈਨਿੰਗ ਕਰਦੇ ਆ ਰਹੇ ਨੇ। ਇਹ ਘੱਟ ਤੋਂ ਘੱਟ ਅੱਜ ਤੱਕ ਇਹਨਾਂ 150 ਕਰੋੜ ਤੋਂ ਵੱਧ ਦੀ ਮਾਈਨਿੰਗ ਕਰ ਲਈ ਹੋਈ ਹੈ। ਤੇ ਮੈਂ ਸਰਪੰਚ ਹੋਣ ਦੇ ਨਾਤੇ ਮੈਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦਾ ਕਿ ਉਹ ਮੈਨੂੰ ਪੰਚਾਇਤ ਦੇ ਕੰਮਾਂ ਵਾਸਤੇ ਪਠਾਨਕੋਟ ਦਫ਼ਤਰਾਂ 'ਚ ਵੀ ਜਾਣਾ ਪੈਂਦਾ ਔਰ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਵੀ ਜਾਣਾ ਪੈਂਦਾ। ਔਰ ਮੈਂ ਇਹਨਾਂ ਤੇ ਕੰਟੈਂਪਟ ਪਾਈ ਹੋਈ ਹੈ, ਜਿਹਦੀ 27/2/2025 ਤਰੀਕ ਪਈ ਹੋਈ ਹੈ। ਇਹ ਕੰਟੈਂਪਟ ਪਾਉਣ ਤੇ ਇਹਨਾਂ ਨੂੰ ਪਤਾ ਲੱਗਾ ਵੀ ਮੇਰੇ ਕੇਸ ਦੀ ਕਾਰਵਾਈ ਜਿਹੜੀ ਇਹਨਾਂ ਸ਼ੁਰੂ ਕਰ ਦਿੱਤੀ ਹੈ, ਇਸ ਕਰਕੇ ਇਹ ਮੈਨੂੰ ਜਾਨੋਂ ਮਾਰਨਾ ਚਾਹੁੰਦੇ ਨੇ। ਤੇ ਜਿਸਲੇ ਝਗੜਾ ਹੋਇਆ, ਉਹਦੇ ਅੱਧੇ ਘੰਟੇ ਬਾਅਦ ਮੈਂ ਫੋਨ ਕੀਤਾ ਐਸਐਸਪੀ ਸਾਹਿਬ ਨੂੰ ਤੇ ਫਿਰ ਡੀਸੀ ਪਠਾਨਕੋਟ ਨੂੰ, ਡੀਐਸਪੀ ਪਠਾਨਕੋਟ ਨੂੰ, ਮਾਨ ਸਾਹਿਬ ਮੌਕੇ ਤੇ ਆਏ ਨੇ, ਐਸਐਚਓ ਮੈਡਮ ਵੀ ਮੌਕੇ ਤੇ ਆਏ ਨੇ, ਉਹਨੇ ਸਾਰਾ ਮੌਕੇ ਤੇ ਵੇਰਵਾ ਕੀਤਾ ਔਰ ਜੋ ਵੀ ਮੌਕਾ ਦੇਖਿਆ ਉਹਨਾਂ। ਐਸਐਸਪੀ ਪਠਾਨਕੋਟ ਨੂੰ ਵੀ ਔਰ ਨੰਗਲਪੁਰ ਥਾਣੇ 'ਚ ਵੀ, ਉਹ ਕਹਿੰਦੇ ਨੇ ਵੀ ਕੇਸ ਦਰਜ ਹੋ ਗਿਆ ਤੁਹਾਡਾ। ਤੇ ਅੱਜ ਤੱਕ 17 ਤਰੀਕ ਤੋਂ ਅੱਜ ਤੱਕ 23 ਤਰੀਕ ਹੋ ਗਈ ਹੈ, 6 ਦਿਨ ਦੇ ਵਿੱਚ ਬੰਦੇ ਅਰੈਸਟ ਨਹੀਂ ਕੀਤੇ ਔਰ ਬੰਦੇ ਸਰੇਆਮ ਘੁੰਮ ਰਹੇ ਨੇ। ਮੰਗ ਕਰਦੇ ਹਾਂ ਵੀ ਇਹਨਾਂ ਤੇ ਸਖਤੀ ਕੀਤੀ ਜਾਏ, ਕਾਨੂੰਨੀ ਕਾਰਵਾਈ ਕੀਤੀ ਜਾਏ। ਦੁਬਾਰਾ ਪਿੰਡ ਦਾ ਪੂਰਾ ਮਾਹੌਲ ਸਹਿਮਿਆ ਹੋਇਆ ਹੈ, ਕਿਉਂ ਇਸ ਵਿੱਚ ਦਹਿਸ਼ਤ ਦੇ ਵਿੱਚ ਇੱਕ ਸਰਪੰਚ ਹੀ ਦਹਿਸ਼ਤ 'ਚ ਹੈ ਤੇ ਪਬਲਿਕ ਦਾ ਕੀ ਹਾਲ ਹੋਏਗਾ? ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਕਿਉਂ ਢਿੱਲ ਕੀਤੀ ਜਾ ਰਹੀ ਹੈ? ਇਹ ਜੋ ਵੀ ਮਾਈਨਿੰਗ ਹੋ ਰਹੀ ਹੈ, ਜੋ ਵੀ ਹੋ ਰਿਹਾ, ਮੈਨੂੰ ਤੇ ਲੱਗਦਾ ਸ਼ਾਸਨ ਔਰ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਹੋ ਰਹੀ ਹੈ। ਕਿਉਂ ਕਾਰਵਾਈ ਨਹੀਂ ਹੋ ਰਹੀ?
ਮੇਰਾ ਨਾਂ ਰਾਜ ਰਾਣੀ ਹੈ, ਮੇਰਾ ਪਿੰਡ ਅੰਦੋਈ ਹੈ ਤੇ ਮੈਂ ਸਰਪੰਚ ਦੇ ਘਰੋਂ ਆਇਆ। ਤੇ ਸਾਨੂੰ ਤੇ ਸਰ ਪਹਿਲੇ ਪਤਾ ਨਹੀਂ ਚੱਲਿਆ, ਮੈਨੂੰ ਥੋੜ੍ਹੀ ਦੇਰ ਪਹਿਲੇ ਪਤਾ ਚੱਲਿਆ ਕਿ ਇੱਦਾਂ ਇੱਦਾਂ ਉੱਥੇ ਲੜਾਈ ਹੋ ਗਈ ਹੈ। ਤੇ ਮੈਨੂੰ ਪਤਾ ਜਿਸਲੇ ਚੱਲਿਆ, ਮੈਂ ਇਹਨਾਂ ਨੂੰ ਕਾਲ ਕੀਤੀ ਹੈ, ਇਹਨਾਂ ਨੇ ਕਾਲ ਜਿਸਲੇ ਚੁੱਕੀ ਕਿ ਅਸੀਂ ਪਿੰਡ ਨੂੰ ਆਂਦੇ ਪਏ ਆ। ਮੈਂ ਕੱਲੀ ਕਾਰੀ ਘਰ ਰਹਿਣ ਵਾਲੀ ਹਾਂ। ਤੇ ਇਹਨੇ ਪਹਿਲੇ ਵੀ ਬੜੇ ਹਮਲੇ ਲੋਕਾਂ ਤੇ ਕੀਤੇ, ਬਹੁਤ ਜ਼ਿਆਦਾ ਕਰਦਾ ਆ, ਕਿਉਂਕਿ ਇਹਨੇ ਕੋਈ ਵੀ ਜਗ੍ਹਾ ਨਹੀਂ ਇਸ ਪਿੰਡ ਦੀ ਛੱਡੀ। ਧਮਕਾਂਦਾ, ਰਿਵੋਲਵਰ ਦੱਸਦਾ, ਕੰਨ ਪੱਟੀ ਤੇ ਰੱਖਦਾ ਤੇ ਹਰ ਕੋਈ ਜਗ੍ਹਾ ਜਿਹਦੀ ਨਹੀਂ ਉਹਦੀ ਇਹ ਨਾਂ ਕਰਾ ਲੈਂਦਾ ਆ। ਤੇ ਇਹ ਪੁਲਿਸ ਕਾਹਦੇ ਵਾਸਤੇ ਆ? ਕਾਹਨੂੰ ਤਨਖਾਹਾਂ ਦਿੰਦੇ ਆ ਪੁਲਿਸ ਨੂੰ? ਪੁਲਿਸ ਨਾਲ ਹੋ ਕੇ ਸਾਰੇ ਕੰਮ ਕਰਵਾਉਂਦੀ ਪਈ ਆ। ਮੈਂ ਤਾਂ ਸਿੱਧਾ ਕਹਿੰਨੀ ਆ, ਮੈਂ ਤਾਂ ਇਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਐਸਐਚਓ ਨੂੰ ਬੁਲਾਓ, ਜਿੱਦਾਂ ਸਕੂਟੀ ਤੇ ਇਹਨਾਂ ਨੇ ਡਾਂਗਾਂ ਮਾਰੀਆਂ, ਹੋ ਸਕਦਾ ਜੇ ਇੱਥੇ ਖੜੇ ਰਹਿੰਦੇ, ਇਹਦੇ ਸਿਰ ਦੇ ਵਿੱਚ ਡਾਂਗ ਮਾਰ ਦਿੰਦੇ, ਅਸੀਂ ਕਿਹਨੂੰ ਰੋਣਾ ਹਾਂ? ਪਿਸਤੌਲ ਉਹਦੇ ਹੱਥ ਵਿੱਚ ਆ, ਫਿਰ ਵੀ ਪੁਲਿਸ ਕੁਛ ਨਹੀਂ ਕਰਦੀ ਪਈ ਵੀ। ਅੱਜ ਕਿੰਨੇ ਦਿਨ ਹੋਇਆ, ਅਗਲਾ ਸ਼ਰੇਆਮ ਫਿਰ ਵੀ ਫਿਰੇ ਕਰਦਾ ਪਿੰਡ ਦੇ ਵਿੱਚ, ਧਮਕੀਆਂ ਦਿੰਦਾ ਫਿਰਦਾ ਆ, ਕਹਿੰਦਾ ਮੈਂ ਤਾਂ ਕੁਛ ਵੀ ਕਰ ਸਕਣਾ ਆ ਪਿੰਡ ਮੰਗ ਇਹੀ ਕਰਨੇ ਆ ਵੀ ਉਹਨੂੰ ਹੁਣ ਹੀ ਚੱਕ ਕੇ ਲੈ ਜਾਣ, ਅਰੈਸਟ ਕਰਨ ਉਹਨੂੰ, ਔਰ ਪਿੰਡ ਜਿਹੜਾ ਸਾਰਾ ਸਹਿਮੇ ਰਿਹਾ, ਉਹਨੂੰ ਕੋਈ ਸਹਾਰਾ ਤੇ ਮਿਲੇ ਕੋਈ।
ਮੰਗ ਕਰਦੇ ਪ੍ਰਸ਼ਾਸਨ ਤੋਂ?
ਪੁਲਿਸ ਉਹਨਾਂ ਦੇ ਨਾਲ ਹੋ ਕੇ ਸਾਡਾ ਕੰਮ ਕਰਵਾਏ। ਪੁਲਿਸ ਕੁਛ ਨਹੀਂ ਕਰੇਗਾ ਦੀ, ਸਾਡੇ ਵਾਸਤੇ ਕੁਛ ਨਹੀਂ ਕਰੇਦੀ। ਜੇ ਕੁਛ ਹੋ ਜਾਏਗਾ, ਸਾਡੀ ਜ਼ਿੰਮੇਵਾਰੀ ਪੁਲਿਸ ਲੇ ਫਿਰ। ਅਸੀਂ ਤੇ ਇਹੀ ਕਹਿੰਦੇ ਆ, ਮੇਰੀ ਜ਼ਿੰਮੇਵਾਰੀ ਲੇ, ਅਸੀਂ ਇਕੱਲੇ ਜਣੇ ਆ, ਦੋ ਜਣੇ ਆ, ਅਸੀਂ ਦੋ ਜੀ ਆ ਘਰ ਦੇ। ਤੇ ਉਹ ਰਾਤ ਵੀ ਬੰਦੇ ਭੇਜ ਸਕਦਾ, ਉਹਦੇ ਕੋਲ ਬੰਦੇ ਨੇ।
ਅਸੀਂ ਖੜੇ ਸੀ ਉੱਥੇ ਸੜਕ ਦੇ ਵਿੱਚ, ਨਿਰੀਖਣ ਕਰੇ ਕਰਦੇ ਸੀ ਤੇ ਜਿਹੜੇ ਇਹਨੇ ਕੱਢਿਆ ਰਿਵਾਲਵਰ ਤੇ ਅਸੀਂ ਡਰਦੇ ਉਹਨਾਂ ਦੇ ਸਾਂਸੀ ਦੇ ਅੰਦਰ ਵੜ ਗਏ, ਗੋਲੀ ਮਾਰ ਲਈ ਅਸੀਂ। ਰਜੇਸ਼ ਕੁਮਾਰ।
ਕਿੰਨੇ ਕੁ ਲੋਕ ਸੀਗੇ? ਹਾਂ, ਕਿੰਨੇ ਕੁ ਲੋਕ ਸੀਗੇ ਉੱਥੇ?
ਉੱਥੇ ਉਹਲੇ ਤੇ ਘੱਟ ਸੀ, ਉਹਲੇ ਤੇ ਇਹੋ ਪੰਜ ਸੱਤ ਬੰਦੇ ਆਏ ਤੇ ਅਸੀਂ ਤਿੰਨ ਬੰਦੇ। ਅਸੀਂ ਉਸ ਤੋਂ ਬਾਅਦ ਜਿਹੜੇ ਬਾਹਰ ਨਿਕਲੇ ਆਂ, ਫਿਰ ਤਾਂ ਕਾਫੀ ਜਨਾਨੀਆਂ, ਭੱਠੇ ਵਾਲੇ ਲੱਗੇ, ਉਹ ਸਾਰੇ ਆ ਗਏ ਦੇਖਣ। ਪ੍ਰਸ਼ਾਸਨ ਤੋਂ ਇਹ ਮੰਗਦੇ ਸਾਨੂੰ ਇਨਸਾਫ ਚਾਹੀਦਾ, ਬੰਦੇ ਅਰੈਸਟ ਹੋਣੇ ਚਾਹੀਦੇ ਨੇ।